ਨਾ 300-400 ਵਾਲੀ ਬੋਤਲ, ਨਾ ਮੀਟ ਖਾਣਾ, ਡੱਕ ਕੇ ਤੇ ਢਿੱਡ ਭਰ ਲੈਣਾ। ਜਿਹੜੀਆਂ ਬੁੜੀਆਂ ਵਿਚਾਰੀਆਂ ਅਨਪੜ੍ਹ ਨੇ, ਉਹ ਠੰਡੇ ਦੀਆਂ ਬੋਤਲਾਂ ਬੁੜੀਆਂ ਨੂੰ ਨਹੀਂ ਪਿਆਉਂਦੇ, ਇਹਨਾਂ ਨੂੰ ਭਲਾ ਪਿਆ ਦੇ, ਭਲਾ ਪੀ ਕੇ ਥਾਂ ਤੇ ਮਰ ਜਾ। ਸਰਬਸੰਮਤੀ ਆਉਣੀ ਹੁੰਦੀ, ਮੈਂ ਤੈਨੂੰ ਸਮਝਾ ਦੇਣਾ। ਜੇ ਸਰਬਸੰਮਤੀ ਹੁੰਦੀ ਹੈ ਕਿ ਨਹੀਂ, ਜਿਹੜੇ ਪੀਣ ਵਾਲੇ ਕਿ ਨਹੀਂ ਦਾਰੂ ਦੀਆਂ ਬੋਤਲਾਂ, ਉਹ ਆਂਹਦੇ ਅੱਜ ਸਰਬਸੰਮਤੀ, ਕੱਲ੍ਹ ਨੂੰ ਆਪਣੇ ਇਹਨੇ ਪਾਣੀ ਦਾ ਗਲਾਸ ਨਹੀਂ ਪਿਆਉਣਾ।
ਸਹੀ ਹੈ। ਸਹੀ।
ਤੇ ਕੰਮ ਨਿਬੜ ਗਿਆ ਕਿ ਨਹੀਂ ਸਾਰਾ? ਪਹਿਲਾਂ ਲੋਕਾਂ ਦਾ ਹਿਸਾਬ ਹੋਰ ਸੀਗਾ, ਭਲੇ ਮਾਣਸ ਸੀਗੇ, ਸਰਪੰਚ ਇੱਕ ਉੱਠ ਖੜਿਆ, ਉਹ ਆਪਣਾ ਵੋਟਾਂ ਪਾਉਣੀਆਂ, ਦਾਰੂ ਖੋਹਦਾ ਖੋਹਦਾ ਪੈਂਦੇ ਲੋਕਾਂ ਦੇ, ਇਹ ਹੇਰਾ ਫੇਰੀ ਨਹੀਂ ਸੀਗੀ। ਤੇ ਚੱਲ ਉਹ ਵੋਟੇ ਦੇ ਬਣੋ ਕੰਮ ਵੀ ਕਰਦਾ ਸੀਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਆਪਾਂ ਬੈਠੇ ਹਾਂ ਪਿੰਡ bihlewala ਤੇ ਜ਼ਿਲ੍ਹਾ ਫਰੀਦਕੋਟ। ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸਵਰਗਵਾਸ ਬਿੱਕਰ ਸਿੰਘ ਨੰਬਰਦਾਰ ਦੇ ਘਰੇ। ਜਿਹੜੇ ਆਪਾਂ ਬਜ਼ੁਰਗ ਕੋਲੇ ਬੈਠੇ ਆ, ਇਹਨਾਂ ਦੀ ਉਮਰ ਹੈਗੀ ਹੈ 80 ਸਾਲ।
ਹਾਂਜੀ।
ਹੁਣ ਪਿੰਡਾਂ ਦੇ ਵਿੱਚ ਜਿਹੜਾ ਸਰਪੰਚੀ ਦਾ ਇਲੈਕਸ਼ਨ ਤੇ ਸਰਪੰਚੀ ਦਾ ਜਿਹੜਾ ਪੂਰਾ ਜ਼ੋਰ ਚੱਲ ਰਿਹਾ, ਹਰ ਇੱਕ ਉਮੀਦਵਾਰ ਪੂਰੀਆਂ ਤਿਆਰੀਆਂ ਤੇ ਆ। ਕਈ ਤਾਂ ਹੁਣ ਫਾਰਮ ਭਰ ਕੇ ਆ ਚੁੱਕੇ ਆ। ਅੱਜ ਆਪਾਂ ਜਾਣਕਾਰੀ ਲਵਾਂਗੇ, ਬਜ਼ੁਰਗ ਦਾ ਤਜਰਬਾ ਬਹੁਤ ਹੈ, 80 ਸਾਲ ਉਮਰ ਆ। ਬਈ ਪਿੰਡਾਂ ਦੇ ਵਿੱਚ ਜੇ ਸਰਬਸੰਮਤੀ ਹੋ ਜੇ ਤਾਂ ਜ਼ਿਆਦਾ ਵਧੀਆ।
ਹਾਂ।
ਸਰਬਸੰਮਤੀ ਹੋਊਗੀ, ਪਿੰਡ ਨੂੰ ਫਾਇਦਾ ਵੀ ਹੋਊਗਾ, ਸਰਕਾਰ ਵੀ ਉਹਨੂੰ ਸਹੂਲਤ ਦੇ ਰਹੀ ਹੈ, ਜਿਵੇਂ 5 ਲੱਖ ਰੁਪਈਆ ਜਾਂ ਹਸਪਤਾਲ ਹੈ ਨਹੀਂ, ਡਿਸਪੈਂਸਰੀ, ਨਾਲ ਸਕੂਲ ਦੀ ਵੀ ਸੋਚ ਰਹੇ ਆ ਸਰਕਾਰ ਵੀ ਵਧੀਆ ਸਹੂਲਤ ਨੇ ਜੇ ਸਰਬਸੰਮਤੀ ਹੁੰਦੀ ਹੈ ਤਾਂ।
ਠੀਕ ਹੈ। ਅੱਛਾ ਜੀ।
ਤੇ ਆਪਾਂ ਅੱਜ ਸਾਰੀ ਜਾਣਕਾਰੀ ਲਵਾਂਗੇ ਵੀ ਪਿੰਡ ਦੇ ਵਿੱਚ ਸਰਬਸੰਮਤੀ ਕਿਉਂ ਨਹੀਂ ਹੁੰਦੀ, ਇਹਦਾ ਕਾਰਨ ਤੇ ਕਿਵੇਂ ਸਿਸਟਮ ਚੱਲ ਰਿਹਾ, ਵੀ ਪਹਿਲਾਂ ਕਿਵੇਂ ਹੁੰਦਾ ਸੀ, ਅੱਜ ਕੱਲ੍ਹ ਦਾ ਸਿਸਟਮ ਹੈ ਜਿਹੜਾ ਸਰਪੰਚੀ ਦਾ, ਹੁਣ ਲੱਖਾਂ ਤੇ ਪਹੁੰਚ ਗਿਆ। ਕਿਤੇ ਤਾਂ ਆਪਾਂ ਹੁਣ ਵੀਡੀਓ ਵੇਖਦੇ ਆ, ਜਿਹੜੀਆਂ ਬੋਲੀਆਂ ਹੀ ਲੱਗ ਰਹੀਆਂ ਵੀ ਬੋਲੀਆਂ ਲੱਖਾਂ ਤੋਂ ਲੈ ਕੇ ਕਰੋੜਾਂ ਤੱਕ ਵੀ ਜਾ ਵੜੀਆਂ। ਸਾਰੀ ਜਾਣਕਾਰੀ ਲਵਾਂਗੇ, ਵੀਡੀਓ ਨਾਲ ਜੁੜੇ ਰਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਬਾ ਜੀ, ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਜਗੰਤਲਾ ਸਿੰਘਾਪੁਰੀਆ, ਸਨ ਆਫ ਫਾਦਰ ਚੰਨ ਸਿੰਘ ਹੌਲਦਾਰ, ਨਗੇਰ ਸਿੰਘ ਦਾ ਮੁਲਾਜ਼ਮ।
ਠੀਕ ਹੈ ਜੀ।
ਜਾਂ ਮੇਰੀ ਉੱਥੋਂ ਦੀ ਹੈ।
ਬਾਬਾ ਜੀ, ਹੁਣ ਤੁਹਾਡੀ ਉਮਰ ਬਹੁਤ ਹੋ ਗਈ।
ਹਾਂ।
80 ਸਾਲ ਹੋ ਗਈ, ਤੁਹਾਡਾ 80 ਸਾਲ ਦਾ ਤਜਰਬਾ ਹੈ।
ਹਾਂ।
ਹੁਣ ਜਿਹੜੇ ਪਿੰਡਾਂ ਦੇ ਵਿੱਚ ਪੂਰਾ ਜ਼ੋਰ ਚੱਲ ਰਿਹਾ ਸਰਪੰਚੀ ਦਾ।
ਹਾਂਜੀ।
ਜੇ ਹੁਣ ਸਰਪੰਚੀ ਦੀ ਆਪਾਂ ਗੱਲ ਕਰੀਏ ਵੀ ਲੱਖਾਂ ਰੁਪਈਏ ਹੀ ਲਾ ਦਿੰਦੇ ਆ ਕਈ, ਖਾਣ ਪੀਣ ਤੇ ਵੀ ਲਾ ਦਿੰਦੇ ਆ, ਤੇ ਜੇ ਸਰਬਸੰਮਤੀ ਹੋ ਜੇ ਵੀ ਸਰਬਸੰਮਤੀ ਕਿਉਂ ਨਹੀਂ ਹੁੰਦੀ, ਇਹਦਾ ਕਾਰਨ ਤੁਹਾਡੇ ਹਿਸਾਬ ਨਾਲ?
ਹਾਂਜੀ। ਸਰਬਸੰਮਤੀ ਇਹ ਸਰਬਸੰਮਤੀ ਆਉਣੀ ਹੁੰਦੀ, ਮੈਂ ਤੈਨੂੰ ਸਮਝਾ ਦੇਣਾ।
ਵੀ ਕਿਉਂ ਨਹੀਂ ਹੁੰਦੀ ਗੀ?
ਜੇ ਸਰਬਸੰਮਤੀ ਹੁੰਦੀ ਹੈ ਕਿ ਨਹੀਂ, ਜਿਹੜੇ ਪੀਣ ਵਾਲੇ ਕਿ ਨਹੀਂ ਦਾਰੂ ਦੀਆਂ ਬੋਤਲਾਂ, ਉਹ ਆਂਹਦੇ ਅੱਜ ਸਰਬਸੰਮਤੀ, ਕੱਲ੍ਹ ਨੂੰ ਆਪਣੇ ਇਹਨੇ ਪਾਣੀ ਦਾ ਗਲਾਸ ਨਹੀਂ ਪਿਆਉਣਾ।
ਸਹੀ ਹੈ। ਸਹੀ।
ਤੇ ਕੰਮ ਨਿਬੜ ਗਿਆ ਕਿ ਨਹੀਂ ਸਾਰਾ? ਤੇ ਵੋਟਾਂ ਸਰਬਸੰਮਤੀ ਨਹੀਂ ਤੇ ਲੋਕੀ ਖਾਂਦੇ ਪੀਂਦੇ ਦਾਰੂਆਂ ਡਿੱਗਦੇ, ਬੁੜੀਆਂ ਨੂੰ ਠੰਡੇ ਦੀ ਬੋਤਲ ਨਹੀਂ ਪਿਆਉਂਦੇ, ਉਹਨਾਂ ਨੂੰ ਬੋਤਲਾਂ ਪਿਆਉਂਦੇ, ਮੀਟ ਖਵਾ ਦੇਣਗੇ। ਤੇ ਬੁੜੀਆਂ ਕੀ, ਉਹਨਾਂ ਠੰਡ ਦਾ ਪਿਆਓ ਉਹਨਾਂ ਨੂੰ।
ਸਹੀ ਗੱਲ ਹੈ।
ਗੱਲ ਝੂਠ ਤਾਂ ਨਹੀਂ ਹੈ?
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਮੈਂ ਸਿੰਘਾਪੁਰੀਆ ਦੇ ਇੰਨੇ ਚਿਰ ਦਾ ਮੈਂ ਵੋਟਾਂ ਪਾਉਂਦਾ ਰਿਹਾ, ਤਜਰਬਾ ਮੇਰੇ ਕੋਲ ਹੈਗਾ। ਜਦੋਂ ਤੇ ਵੋਟਾਂ ਪੈਂਦੀਆਂ, ਕਿਰਪਾ ਕਰਕੇ ਮਾਲਕ ਦੀ। ਅੱਛਾ, ਉਹਦੇ 'ਚ ਇਹ ਚੱਕਰ ਆ ਵੀ ਵੋਟਾਂ ਪਾਓ ਸਭ ਸਭ ਤੇ ਜਿਹੜੇ ਜਿਹੜੇ ਕੈਂਡੀਡੇਟ ਉਹ ਨਹੀਂ ਇਹਨਾਂ ਨੂੰ ਹੋਣ ਦਿੰਦੇ। ਉਹਦੇ ਕਿਉਂ ਨਹੀਂ ਹੋਣ ਦਿੰਦੇ? ਅੱਜ ਸਭ ਸਭ ਤੇ ਬਣ ਗਏ ਜੀ ਇਹ, ਤੇ ਕੱਲ ਨੂੰ ਆਪਣਾ ਖਾਣ ਪਾਣ ਮਰ ਜੂਗਾ। ਜਦੋਂ ਇੱਧਰ ਪਾਉਂਦੇ ਨਾ ਵੋਟਾਂ, ਉਹ ਫਿਰ ਸਭ ਸੱਤ ਕੇ ਭੱਜ ਕੇ ਜਿਹੜਾ ਵੋਟਾਂ ਖੋਦਾ ਘਰ, ਸਾਰਾ ਪਿੰਡ ਉਹਦੇ ਘਰੇ ਵੜ ਜਾਂਦਾ ਜਾ ਕੇ ਵੀ ਸਾਨੂੰ ਖੋਫ, ਉਹਨਾਂ ਖਾਣ ਪਾਣ ਬਣਦਾ ਤੇ ਉਹ ਮੀਟ ਵੀ ਖੋਦੇ ਆਪਣਾ ਤੇ ਦਾਰੂ। ਜਿਹੜੇ ਬੁੜੀਆਂ ਬੁੜੀਆਂ ਨੇ ਆਉਣੀ ਸੋਚਦੇ, ਬੁੜੀਆਂ ਕਹਿੰਦੇ ਠੰਡੇ ਦੀਆਂ ਬੋਤਲਾਂ ਹੀ ਪਿਆ ਦਿਓ।
ਸਹੀ ਗੱਲ ਹੈ।
ਹੈਂ, ਤੇ 4-5 ਦਿਨ ਜਦੋਂ ਹੋਇਆ ਕੰਮ ਚੱਕਰੇ ਤੇ ਸਾਡਾ ਬੰਦਾ ਠੀਕ ਆ, ਜੋ ਪੰਜਵਾਂ ਛੇਵਾਂ ਦਿਨ ਹੋ ਜਾਂਦੇ ਨੇ ਮਾੜੇ ਸਿਰ ਤੇ ਝੋਟੇ, 2-4 ਦਿਨ ਦਾ ਪਿਓਦੇ ਤੇ ਮੁੜ ਕੇ ਦਾਲ ਮੂੰਗੀ ਦੀ ਰੋਟੀ ਨਾਲ ਖਵਾਉਂਦੇ ਆ ਤੇ Sarpanchi ਐ ਮਿਲ ਜੂਗੀ। ਮੈਨੂੰ ਇਹ ਹੁਣ ਦੱਸੋ, ਜੇ Sarpanchi ਮੂੰਗੀ ਦੀ ਦਾਲ ਮਿਲ ਤਾਂ ਫਿਰ ਤਾਂ ਮੈਂ ਵੀ ਸਰਪੰਚ ਹੋ ਸਕਦਾ।
ਔਰ ਤਾਂ ਹਰੇਕ ਹੀ ਉੱਠ ਖੜੇ।
ਹਾਂ, ਹਰੇਕ ਘੁੱਟ ਕਰੇ ਤੇ ਪੈਸੇ ਪਤਾ ਕਿੰਨੇ ਲੱਗਦੇ ਤੇ ਰਹਿੰਦੀ ਦੇ ਜਿਹੜਾ ਪੈਸੇ ਲੱਗਦੇ, ਲੋਕੀ ਲੜਦੇ ਵੀ ਆ, ਸਿਰ ਵੀ ਪੜਾਉਂਦੇ ਆਏ ਆ ਵੋਟਾਂ ਦੇ ਪਿੱਛੇ। ਜੇ ਸਭ ਸਾਥੀ ਕੈਂਡੀਡੇਟ ਨਹੀਂ ਹੁੰਦੇ ਕਿ ਅੱਜ ਕਰਤੀ ਨਾ ਸਭ ਸਾਥੀ, ਇਹ ਆਪਣਾ ਅੱਜ ਕਿਤੋਂ ਖਾਣ ਪੀਣ ਜਾਊਗਾ ਮੁੱਕ ਤੇ ਆਪਾਂ ਨੂੰ ਕਹਿੰਦੇ ਕੱਲ ਨੂੰ ਪਰਸੋਂ ਨੂੰ ਪਾਣੀ ਦਾ ਗਲਾਸ ਦੇ ਤੇ ਉਹਨੇ ਸਿਰਫ ਜੇ ਕੰਮ ਕੀ ਕਰਨਾ ਸਭ ਉਹਨੇ, ਮੈਂ ਤਾਂ ਯਾਰ ਆਪਦੇ ਆਪ ਬਣਿਆ ਇਹ, ਸਾਨੂੰ ਇਹਦੇ 'ਚ ਕੀ ਹੈ? ਠੀਕ ਹੈ ਕਿ ਨਹੀਂ?
ਸਹੀ ਹੈ। ਜਿਵੇਂ ਹੁਣ, ਹਾਂਜੀ ਹਾਂਜੀ, ਜਿਵੇਂ ਹੁਣ ਬਾਬਾ ਵੀ ਪਿੰਡਾਂ ਦੇ ਵਿੱਚ ਹੁਣ ਜਦੋਂ ਮੰਨ ਲਓ ਕਾਗਜ਼ ਭਰੇ ਆਉਂਦੇ, ਜਿਹੜੇ ਵਿੱਚ ਹੁੰਦੇ ਆ ਪੰਜ ਸੱਤ ਬੰਦੇ ਉਹ ਜੇ ਹੁੰਦੇ ਆ ਵੀ ਜਿਹੜੇ ਪਹਿਲਾਂ ਤਾਂ ਉਂਗਲ ਲਾ ਕੇ ਠਾ ਦਿੰਦੇ ਆ, ਬਾਅਦ ਚ ਅਗਲੇ ਨੂੰ ਹੁੰਦਾ ਯਾਰ ਹੁਣ ਇਹਨਾਂ ਦਾ ਖਰਚਾ ਵੀ ਕਰਾਈਏ, ਤੇ ਉਹੀ ਬੰਦੇ ਬਾਅਦ ਚ ਜਿਹੜੀ ਦਾਰੂ ਵੀ ਮਹਿੰਗੀ ਭਾਲਦੇ, ਜਿਵੇਂ ਰਾਇਲ ਸਟੈਗ ਅੰਗਰੇਜ਼ੀ, ਤੇ ਨਾਲ ਫਿਰ ਉਹ ਚਿਕਨ ਜਾਂ ਰੋਸਟਡ ਵੀ ਭਾਲਦੇ।
ਇਹ ਹਾਂ, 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 ਹਾਂ।
ਇਹ ਸੱਚਾਈ ਹੈ?
ਇਹ ਗੱਲ ਚਲੋ ਗੱਲ ਸੱਚੀ ਆ।
ਗੱਲ ਵੀ ਸੱਚੀ ਹੈ।
ਜੇ ਚਿਕਨ ਚਿਲੀ ਭਾਲਦੇ ਆ 500 ਵਾਲੀ ਬੋਤਲ,
ਭਾਲਦੇ ਉਹੀ ਆ ਜਿਹੜੇ ਉਂਗਲ ਲਾਉਂਦੇ।
ਜਿਹੜੇ ਉਂਗਲ ਲਾਉਂਦੇ, ਬੋਤਲਾਂ ਪੀ ਲੈਂਦੇ ਆ ਤੇ ਮੀਟ ਖਾ ਲੈਂਦੇ ਢਿੱਡ ਦੇ ਭਰ, ਤੇ ਜਿਹੜੇ ਬੁੜੀਆਂ ਠੰਡੇ ਪਾਣੀ ਠੰਡੇ ਦੀਆਂ ਬੋਤਲਾਂ ਪਾ ਤੇ ਹੋਰ ਨਹੀਂ ਹੁੰਦਾ। ਚੱਲ ਹੋਰ ਤਾਂ ਜਾਂਦੇ ਕਿਧਰ, ਜਿਹੜੇ ਅੰਨ ਪਾਣੀ ਪਕਾਉਣ ਉਹਨਾਂ ਦਾ ਵਿਚਾਰ ਨੂੰ ਪਾਣੀ ਦਾ ਗਲਾਸ ਨਹੀਂ ਮਿਲਦਾ। ਕਿਤੇ ਇਹ ਮੀਟ ਖਾਣੇ, ਕਿਤੇ ਚਿਕਨ ਚਿਲੀ, 500 ਵਾਲੀ ਬੋਤਲ ਪੀਣੇ, ਥੋੜਾ ਬਾਅਦ ਨਾ ਖਾਣ ਪਾਣੀ ਮੁਰਗੀ ਬੰਨੀ ਥੋੜੇ ਖਾਣਾ ਤੇ। ਇਹ ਲੋਕੋ ਇਹ ਗੱਲ ਤਾਂ ਆਪ ਆ ਤੇ ਸਮਝ ਜੋ। ਜੇ ਸਭ ਤੇ ਉਤਾਰ ਨਹੀਂ ਬਣਾਉਂਦੇ ਵੀ ਜੇ ਸਭ ਤੇ ਅੱਜ ਹੋ ਗਏ ਨਾ ਤੇ ਸਾਡਾ ਖਾਣ ਪਾਣ ਕੱਲ ਤੇ ਮੁੱਕ ਜੂਏ, ਸਾਨੂੰ ਕਿਸੇ ਨੇ ਪਾਣੀ ਦਾ ਗਲਾਸ ਦੇ, ਲੋਕੀ ਭੁੱਖੇ ਫਿਰਦੇ ਭੁੱਖ। ਗੱਲ ਮੇਰੀ ਜੇ ਝੂਠੀ, ਮੇਰੇ ਸਭ ਹੱਥ ਬੰਨ ਕੇ ਮੇਰੀ ਬੇਨਤੀ, ਮੈਨੂੰ ਗਲਤ ਕਰ ਦੋ। ਮੈਂ ਇੱਕ ਟੈਂਡੀਗੇਟ, ਮੈਂ 80 ਸਾਲ ਦੀ ਉਮਰ ਆ ਮੇਰੀ, ਤਜਰਬੇ ਮੇਰੇ ਕੋਲੇ ਆ। ਮੈਂ ਵੋਟਾਂ ਪਾਉਂਦਾ ਨੇ, ਠੀਕ ਹੈ, ਆਪਾਂ ਵੋਟ ਦਾ ਅਜੇ ਤੱਕ ਕਿਸੇ ਤੋਂ ਪੈਸਾ ਨਹੀਂ ਲਿਆ ਤੇ ਨਾ ਕਿਸੇ ਨੇ ਰੋਸ ਕੀਤਾ। ਭਲਾ ਕਰੋੜ ਹੋਵੇ, ਮੈਂ ਕਰੋੜ ਰੁਪਈਆ 2 ਕਰੋੜ ਨਹੀਂ ਲੈਂਦਾ, ਮੈਂ ਫ੍ਰੀ ਪਾਉਣਾ।
ਕਿਰਪਾ ਕਰੇ ਪਿਆਰ ਸਤਿਕਾਰ ਦੇ ਨਾਲ, ਇਹ ਮੁਹੱਬਤ ਹੈ ਵੱਡੀ।
ਇਸ ਸਾਲ ਬੀਹਲੇ ਵਾਲੇ ਦੇ ਵਿੱਚ ਚਾਰ ਸਰਪੰਚ ਉੱਠੇ ਆ।
ਹਾਂ।
ਤੁਹਾਡੀ ਉਮਰ ਹੁਣ 80 ਸਾਲ ਹੋ ਗਈ, ਤੁਸੀਂ 80 ਸਾਲ ਦੇ ਵਿੱਚ ਬੀਹਲੇ ਦੇ ਚਾਰ ਸਰਪੰਚ ਉੱਠਦੇ ਵੇਖੇ?
ਨਾ।
ਇਹਦਾ ਕਾਰਨ ਬਈ ਕਿਉਂ ਚਾਰ ਐਤਕੀ ਉੱਠੇ ਆ?
ਉਦੋਂ ਪਹਿਲਾਂ ਲੋਕਾਂ ਦਾ ਹਿਸਾਬ ਹੋਰ ਸੀਗਾ, ਭਲੇ ਮਾਨਸ ਸੀਗੇ। ਸਰਪੰਚ ਇੱਕ ਉੱਠ ਖੜਿਆ, ਉਹ ਆਪਣਾ ਵੋਟਾਂ ਪਾਉਣੀਆਂ, ਦਰ ਖੋਹਦਾ ਖੋਹਦਾ ਪੈਂਦੇ ਲੋਕਾਂ ਦੇ, ਇਹ ਹੇਰਾ ਫੇਰੀ ਨਹੀਂ ਸੀਗੀ। ਤੇ ਚਲੋ ਵੋਟੇ ਦੇ ਬਣੋ ਕੰਮ ਵੀ ਕਰਦਾ ਸੀਗਾ। ਹੁਣ ਜਿਹੜੇ ਚਾਰ ਉੱਠੇ ਆ, ਇਹ ਆਂਹਦੇ ਜੇ ਸਰਬਸੰਮਤੀ ਬਣ ਗਏ ਤੇ ਇਹਦੇ ਸਾਡੇ ਕੱਲ੍ਹ ਤੇ ਆਪਣਾ ਜਲ ਪਾਣੀ ਮਰ ਜੂਗੇ ਤੇ ਕੱਲ੍ਹ ਨੇ ਸਾਨੂੰ ਤੇ ਕੰਮ ਕਰਨੇ ਪਾਣੀ ਦਾ ਗਲਾ ਇਹਨੇ ਜਿਹੜਾ ਸਭ ਸੇ ਵੀ ਮੈਂ ਤਾਂ ਆਪਦੇ ਆਪ ਬਣਿਆ ਤੇ ਬਣਾ ਤਾਂ ਸੰਗਤਾਂ ਨੇ ਹੀ ਆ ਤੇ ਤਜਰਬਾ ਹੈ। ਜਾਣ ਕੇ ਉਹ ਕਰੇ ਜਿਹੜੇ ਕਰੇ ਜਿਹੜੇ ਰਾਜ ਵਿੱਚ ਕੋਈ ਜੋ ਸਰ ਚਿਗਰ ਜਿਹੜੇ ਖਾਂਦੇ ਆ, ਚਿਗਰ ਜਿਹੜੇ ਖਾਂਦੇ, ਜਿਹੜੇ ਕਰੇ ਚਿਗਰ ਚੱਲ ਯਾਰ ਉੱਥੇ ਨਾ 300-400 ਵਾਲੀ ਬੋਤਲ, ਨਾ ਮੀਟ ਖਾਣਾ ਡੱਕ ਕੇ ਤੇ ਢਿੱਡ ਭਰ ਲੈਣਾ। ਜਿਹੜੀਆਂ ਬੁੜੀਆਂ ਵਿਚਾਰੀਆਂ ਅਨਪੜ੍ਹ ਨੇ, ਉਹ ਠੰਡ ਦੇ ਬੋਤਲ ਬੁੜੀਆਂ ਨੂੰ ਨਹੀਂ ਪਿਆਉਂਦੇ, ਇਹਨਾਂ ਨੂੰ ਭਲਾ ਪਿਆ ਦੇ, ਭਲਾ ਪੀ ਕੇ ਥਾਂ ਤੇ ਮਰ ਜਾਣ।
ਬਾਬਾ, ਹੁਣ ਹਰੇਕ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ, ਜਿਹੜਾ ਸਰਪੰਚੀ ਦਾ ਇਲੈਕਸ਼ਨ ਜ਼ੋਰਾਂ ਤੇ ਚੱਲ ਰਿਹਾ।
ਹਾਂਜੀ।
ਤੁਸੀਂ ਹੁਣ ਪਿੰਡਾਂ ਦੇ ਲੋਕਾਂ ਨੂੰ ਕੀ ਰਾਏ, ਕੀ ਅਪੀਲ ਕਰਦੇ ਹੋ, ਕਰਨੀ ਚਾਹੁੰਦੇ ਹੋ?
ਮੈਂ ਅਪੀਲ ਇਉਂ ਕਰਨੀ ਚਾਹੁੰਦਾ ਵੀ ਪਿੰਡਾਂ ਲੋਕ ਜਿਹੜੇ ਸਭ ਦੇ ਨਾ ਲੜੋ ਨਾ ਭਿੜੋ ਨਾ, ਠੀਕ ਹੈ ਕਿ ਨਹੀਂ? ਤੇ ਵੋਟਾਂ 5 ਸਾਲਾਂ ਨੂੰ ਫੇਰ ਆ ਜਾਣੀਆਂ, ਆ ਗਈ ਨਾ ਸਮਝ? ਤੇ ਜੇ ਲੜ ਭਿੜ ਕੇ ਮਰ ਗਏ, ਅੱਡੋ ਅੱਡੀ ਹੱਡ ਵੈਰ ਪੈ ਜੂ, ਦੁਸ਼ਮਣੀ ਪੈ ਜਾਣੀ ਹੈ। ਤੇ ਵੋਟਾਂ ਦੇ ਇੱਥੇ ਵੋਟਾਂ ਰਹਿਣੀਆਂ ਤੇ ਨਾ ਵੋਟਾਂ ਸੰਢਦੇ ਨਾ ਉਧਰ ਤੇ ਨਾ ਉਧਰ, ਤੇ ਲੜਾਈ ਦੇ ਬਿਲਕੁਲ ਘੱਟ ਹੈ। ਗੱਲ ਮੇਰੀ ਝੂਠ ਆ, ਮੈਨੂੰ ਦੱਸ ਦਿਓ।
5 ਸਾਲਾਂ ਬਾਅਦ?
5 ਸਾਲਾਂ ਬਾਅਦ ਫੇਰ ਵੋਟਾਂ ਆ ਜਾਣੀਆਂ। ਕਿਉਂ ਲੋਕ ਲੜ ਕੇ ਸਿਰ ਪਟਾ ਕੇ ਮਰਦੇ ਤੇ ਫਿਰ ਖਾਣ ਪੀਣ ਤੇ ਇੱਥੇ ਹੀ ਭੁੱਖ ਮੁਕਾਈ ਹੈ ਯਾਰ, ਖਾ ਪੀ ਲੈ ਦੋ ਦੋ ਢਿੱਡ ਭਰ ਕੇ, ਫਿਰ ਕੱਲ੍ਹ ਨੂੰ ਕਿਹੜਾ ਫੁੱਦੀ ਮਾਰਦੇ ਆਪਾਂ ਐਮਐਲਏ ਬਣ ਜਾਵਾਂਗੇ। ਇਹ ਵੀ ਤਜਰਬਾ, ਐਮਐਲਏ ਬਣ ਜਾਓ, ਖਾ ਕੇ ਕਿੰਨੇ ਕੁ ਤੁਸੀਂ ਹੋ ਜਾਓਗੇ ਸਹੀ ਤਕੜੇ ਤੇ ਅਸੀਂ ਮਾੜੇ ਆ। ਇਹ ਤਜਰਬਾ ਬਾਈ, ਮੈਂ ਕਿਹਾ ਸਾਹਿਬ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਮੇਰੀ ਕੋਈ ਵੀ ਗਲਤੀ ਹੈ ਮੈਂ ਮਾਫੀ ਮੰਗਦਾ, ਪੁਲਿਸ ਨੂੰ ਮਾਫ ਕਰਿਓ। ਮੈਂ ਇੱਕ ਬਟਾ A1 video ਪਾਈ ਹੈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਜੀ।